Start.
ਹਾਂ Gurpreet, ਯਾਰ ਮੈਂ ਚੱਲਾਂ ਫਿਰ ਆਫਿਸ ਹੈ, ਠੀਕ ਹੈ?
ਚੱਲੇ ਹੋ?
ਆਹੋ, ਜਾਵਾਂ ਨਾ ਹੁਣ।
ਅੱਛਾ, ਗਰਮੀ ਬੜੀ ਆ, ਅੱਜ ਕੀ ਕਰਨਾ ਜਾ ਕੇ? ਛੁੱਟੀ ਮਾਰ ਛੁੱਟੀ ਮਾਰ ਲਓ।
ਰਹਿਣ ਦੇ ਫਿਰ, ਨਾ ਜਾਵਾਂ। ਦਿਲ ਨਹੀਂ ਕਰਦਾ ਯਾਰ ਜਾਣ ਨੂੰ, ਸਹੀ ਪੁੱਛੇ ਤੇ ਜੀ ਕਹਿੰਦਾ ਤੇਰੇ ਕੋਲ ਹੀ ਬੈਠਾ ਰਹਾਂ।
ਲਓ, ਮੇਰੇ ਕੋਲ ਬੈਠੇ ਰਹੋਗੇ? ਕਿਉਂ, ਮੇਰੇ ਘਰ ਦੇ ਕੰਮਾਂ 'ਚ ਹੈਲਪ ਕਰਾਣੀ ਕੋਈ?
ਤੇ ਹੋਰ ਕੀ। ਉਹ ਕਰਾ ਦੇਵਾਂਗਾ ਯਾਰ, ਇਹ 'ਚ ਕਿਹੜੀ ਗੱਲ ਹੈ ਦੱਸ। ਤੇਰੇ ਨਾਲੋਂ ਕੰਮ ਚੰਗੇ।
ਕੱਲ੍ਹ ਵੀ ਤੇ ਤੁਸੀਂ ਬਣਾਏ ਸੀ ਚਾਵਲ ਪਨੀਰ, ਤੇ ਤੁਸੀਂ ਬਣਾਇਆ ਸੀ, ਮੈਨੂੰ ਤਾਂ ਕੰਮ ਨਹੀਂ ਕਰਨ ਦਿੱਤਾ ਤੁਸੀਂ। ਤੇ ਅੱਜ ਵੀ ਤੁਹਾਡਾ ਇਰਾਦਾ ਲੱਗਦਾ ਕਿਚਨ 'ਚ ਵੜਨ ਨੂੰ।
ਕੱਲ੍ਹ ਤਾਂ ਸੰਡੇ ਸੀ ਨਾ।
ਹਾਂ, ਸੰਡੇ ਤੇ ਸੀ।
ਇੱਕ ਜਦੋਂ ਛੁੱਟੀ ਆ ਜਾਂਦੀ ਹੈ ਨਾ, ਫਿਰ ਦਿਲ ਨਹੀਂ ਕਰਦਾ ਦੂਜੇ ਦਿਨ ਕੰਮ ਤੇ ਜਾਣ ਨੂੰ। ਜੀ ਕਿਤੇ ਤੇਰੇ ਕੋਲ ਹੀ ਬੈਠੇ ਰਹਾਂ ਹਰ ਵੇਲੇ।
ਹੂੰ। ਹਾਏ ਰੱਬਾ, ਤਾਂ ਵਧੀਆ ਸਗੋਂ, ਮੈਂ ਤੇ ਕਹਿੰਦੀ ਹਾਂ ਬੈਠੇ ਰਹੋ, ਮੇਰੀ ਵੀ ਹੈਲਪ ਹੋ ਜਾਊਗੀ ਕਿਚਨ 'ਚ।
ਤੇ ਨਾ ਜਾਵਾਂ ਫਿਰ?
ਚਲੋ ਕੰਮ ਤੇ ਹੋ ਕੇ ਆਓ, ਜਾ ਕੇ ਨਾ ਕੰਮ ਤੇ ਜਾਓ।
ਨਹੀਂ।
ਇੰਝ ਕਰੋ, ਗਰਮੀ ਬੜੀ, ਮੈਂ ਤੁਹਾਡੇ ਵਾਸਤੇ ਰੂਹ ਅਫਜ਼ਾ ਲੈ ਕੇ ਆਉਂਦੀ ਹਾਂ। ਕੰਮ ਤੇ ਤੇ ਜਾਣਾ ਹੀ ਪੈਣਾ।
ਚੱਲ ਠੀਕ ਹੈ, ਜਲਦੀ ਆ ਜਾਵਾਂਗਾ ਮੈਂ ਨਾ।
ਹੂੰ। ਇਹਦਾ ਮਨ ਤੇ ਬਹੁਤਾ ਟਿਕਦਾ ਹੀ ਨਹੀਂ ਨਾ ਕੰਮ 'ਚ।
Start.
ਇਹਨਾਂ ਦਾ ਤੇ ਕੰਮ ਤੇ ਜਾਣ ਨੂੰ ਦਿਲ ਨਹੀਂ ਕਰਦਾ ਤੇ ਮੇਰਾ ਭੇਜਣ ਨੂੰ ਜੀਅ ਨਹੀਂ ਕਰਦਾ, ਕਿਉਂਕਿ ਮੈਂ ਵੀ ਇਕੱਲੀ ਘਰ 'ਚ ਬੋਰ ਹੋ ਜਾਂਦੀ ਹਾਂ। ਘਰ ਹੁੰਦੇ ਮੇਰਾ ਵੀ ਜੀਅ ਲੱਗਾ ਰਹਿੰਦਾ, ਕਿਹਦੇ ਨਾਲ ਗੱਲਾਂ ਬਾਤਾਂ ਕਰੇ ਜਾਂਦਾ। ਚਲੋ ਹੁਣ ਕੰਮਾਂ ਤੇ ਤੇ ਜਾਣਾ ਨਾ। ਹੈਲੋ, ਹਾਂਜੀ।
ਮੇਰੀ ਗੱਲ ਸੁਣ, ਮੇਰਾ ਹੀ ਲੈ ਆਈ, ਆਪਣਾ ਵੀ ਲੈ ਆਉਣਾ ਸੀ।
ਨਹੀਂ, ਮੇਰਾ ਹਾਲੇ ਜੀਅ ਨਹੀਂ ਕਰਦਾ।
ਯਾਰ ਇਸੇ ਕਰਕੇ ਤਾਂ ਮੇਰਾ ਦਿਲ ਨਹੀਂ ਕਰਦਾ ਜਾਣ ਨੂੰ। ਤੂੰ ਇੰਨੀ ਕੇਅਰ ਕਰਦੀ ਹੈ, ਮੇਰਾ ਸ਼ਰਬਤ ਲੈ ਆਈ ਹੈ, ਤੂੰ ਆਪਣਾ ਲੈ ਕੇ ਨਹੀਂ ਆਈ ਤੇ ਮੈਨੂੰ ਜ਼ਰੂਰ ਪਿਆ ਕੇ ਭੇਜਣਾ।
ਕਿਉਂ? ਅੱਛਾ ਹਾਂ, ਮੈਂ ਕਿਹਾ ਤੁਸੀਂ ਗਰਮੀ 'ਚ ਜਾਣਾ, ਮੈਂ ਤੇ ਘਰੇ ਹੀ ਹਾਂ।
ਬਹੁਤ ਵਧੀਆ, ਬਹੁਤ ਟੇਸਟ ਬਣਾਇਆ।
ਠੀਕ ਹੈ।
ਤੇਰੇ ਹੱਥਾਂ 'ਤੇ ਤਾਂ ਜਾਦੂ ਹੈ।
ਜਾਦੂ ਤਾਂ ਹੀ ਤੁਹਾਡੇ ਤੇ ਚੜਿਆ ਹੋਇਆ।
ਇਹ ਤਾਂ ਹੀ ਸਹੀ ਗੱਲ ਹੈ, ਸਹੀ ਕਹੀ।
ਚਲੋ ਠੀਕ ਹੈ ਫਿਰ, ਹੈਂ ਤੁਸੀਂ ਜਾਓ ਕੰਮ ਤੇ। ਹੋਰ ਕੁਝ ਖਾਣਾ ਤੇ ਨਹੀਂ ਬਣਾ ਦੇਵਾਂ?
ਨਾ ਨਾ, ਲੰਚ ਤੂੰ ਪੈਕ ਕਰਤਾ ਵਾ।
ਹੂੰ।
ਜਾ ਰਿਹਾ ਮੈਂ, ਬਸ ਪੀ ਕੇ ਚੱਲਿਆ ਵਾਂ।
Start.
Close ਤੇ ਨਹੀਂ। ਹੈਲੋ, ਹਾਂ ਮੰਮੀ, ਹਾਂ ਹੋ ਗਈ ਵਿਹਲੀ। ਹੋਰ ਤੁਸੀਂ ਠੀਕ ਹੋ? ਹੂੰ, ਮੈਂ ਤੇ ਠੀਕ ਹਾਂ। ਤੁਹਾਨੂੰ ਪਤਾ ਹੀ ਹੈ ਇੱਥੇ ਕੌਣ ਹੈ ਮੈਨੂੰ ਰੋਕਾ ਟੋਕੀ ਕਰਨ ਵਾਲਾ ਇਕੱਲੇ। ਇਹੀਓ ਤੇ ਹੈ, ਇਹੀਓ ਤੇ ਮੈਨੂੰ ਕੁਛ ਵੀ ਨਹੀਂ ਕਹਿੰਦੇ। ਇਹਨਾਂ ਦਾ ਸੁਭਾਅ ਹੀ ਬਹੁਤ ਵਧੀਆ ਹੈ। ਹੂੰ। ਅੱਛਾ, ਹੋਰ ਡੈਡੀ ਠੀਕ ਹੈ?
ਕਿੰਨੇ ਆਉਣਾ ਵੇ? ਅਮਨ ਨੇ? ਅੱਛਾ, ਕੋਰਸ ਕਰਨਾ ਉਹਨੇ। ਕਿੱਥੇ ਰਹੂਗਾ? ਸਾਡੇ ਵੱਲ ਰਹਿ ਲੂਗਾ। ਤਿੰਨ ਮਹੀਨਿਆਂ ਦਾ ਕੋਰਸ ਹੈ। ਫਿਰ ਕੀ ਹੋਇਆ? ਰਹਿ ਲਏਗਾ, ਇੱਥੇ ਹੀ ਰਹਿ ਲਏਗਾ। ਨਹੀਂ ਨਹੀਂ, ਇਹਨਾਂ ਨੂੰ ਕੀ ਪ੍ਰੋਬਲਮ ਹੋਣੀ? ਤੁਹਾਨੂੰ ਪਤਾ ਹੀ ਹੈ ਤੁਹਾਡੇ ਜਵਾਈ ਦਾ ਨੇਚਰ ਕਿੰਨਾ ਵਧੀਆ ਹੈ। ਨਾਲੇ ਜੋ ਮੈਂ ਕਹਿ ਤਾ ਨਾ, ਘਰ 'ਚ ਉਹੀ ਹੋਣਾ ਹੈ। ਹੂੰ ਪੁੱਛਣ ਵਾਲੀ ਕਿਹੜੀ ਗੱਲ ਮੰਮੀ? ਮੈਂ ਕਹਿੰਦੀ ਵੀ ਉਹਨਾਂ ਨੇ ਮੈਨੂੰ ਨਹੀਂ ਮਨਾ ਕਰਨਾ। ਨਹੀਂ ਨਹੀਂ, ਕੋਈ ਗੱਲ ਹੀ ਨਹੀਂ, ਤੁਸੀਂ ਐਵੇਂ ਨਾ ਟੈਨਸ਼ਨ ਲਓ। ਲੈ, ਅਮਨ ਕੋਈ ਓਪਰਾ ਨਾਲੇ ਆਪਾਂ ਬਚਪਨ ਦੇ ਫਰੈਂਡ ਆ, ਫੇਰ ਇੱਕ ਦੂਜੇ ਦੇ ਕੰਮ ਨਾ ਆਏ ਤੇ ਫਿਰ ਫਾਇਦਾ ਕੀ? ਹੂੰ ਇੱਥੇ ਨੇੜੇ ਨੇੜੇ ਪੈ ਜਾਏਗਾ ਨਾ ਉਹਦਾ ਕੋਰਸ, ਨੇੜੇ ਤਾਂ ਕਰਕੇ ਕਹਿੰਦੇ ਨਾ ਤੁਸੀਂ। ਹੂੰ ਆਉਣ ਜਾਣ 'ਚ ਉਹਨੂੰ ਦਿੱਕਤ ਨਹੀਂ ਹੋਏਗੀ, ਹੋਰ ਕੀ। ਚਲੋ ਕੋਈ ਨਹੀਂ, ਮੈਂ ਮੈਂ ਕਿਹਦੇ ਕੋਲ ਪੁੱਛਣਾ ਹੈ? ਉਹ ਟੈਨਸ਼ਨ ਨਾ ਲਓ। ਹੂੰ ਆਂਦਾ ਪਿਆ ਵੇ। ਚਲੋ ਠੀਕ ਹੈ ਫਿਰ, ਹੈਂ ਤੁਹਾਨੂੰ ਕਰਦੀ ਮੈਂ ਬਾਅਦ 'ਚ ਫੋਨ।
Start.
ਆ ਗਏ ਤੁਸੀਂ?
ਆ ਗਏ ਮੈਡਮ ਜੀ, ਬੂਹਾ ਬੰਦ ਕਰ ਦਿਓ।
Start.
ਪਾਣੀ ਲੈ ਕੇ ਆਵਾਂ?
ਨਹੀਂ ਨਹੀਂ, ਪਾਣੀ ਦੀ ਲੋੜ ਨਹੀਂ ਹੈਗੀ, ਪਾਣੀ ਥੋੜ੍ਹੀ ਦੇਰ ਬਾਅਦ ਪੀਣਾ। ਮੈਂ ਨਾ ਥੋੜ੍ਹੀ ਦੇਰ ਪਹਿਲਾਂ ਕੋਲਡ ਡਰਿੰਕ ਪੀਤੀ ਸੀ।
ਅੱਛਾ।
ਹਾਂ, ਅੱਜ ਕੀ ਗੱਲ ਹੈ? ਅੱਜ ਤਾਂ ਬੜੀ ਸਮਾਈਲ ਫੇਸ, ਜ਼ਿਆਦਾ ਹੀ ਕੁਛ ਲੱਗਣ ਡਿਆ।
ਕਿਉਂ, ਅੱਗੇ ਮੈਂ ਹੱਸਦੀ ਨਹੀਂ ਆ, ਅੱਜ ਪਹਿਲੀ ਵਾਰੀ ਹੱਸੀ?
ਨਹੀਂ, ਅੱਜ ਤੇ ਜ਼ਿਆਦਾ ਹੀ ਖੁਸ਼ ਹੈ ਕੁਛ। ਅੱਜ ਲੱਗਦਾ ਕੋਈ ਪਿੰਡੋਂ ਫੋਨ ਫੋਨ ਆਇਆ ਹੈ।
ਹਾਂ, ਪਿੰਡੋਂ ਹੀ ਫੋਨ ਆਇਆ।
ਆਇਆ ਨਾ ਫੋਨ? ਉਹੀ ਗੱਲ ਕੀਤੀ, ਮੈਂ ਕਿਹਾ ਤਾਂ ਹੀ ਅੱਜ ਤਾਂ ਲਾਲੀਆਂ ਭਖਣ ਡੀਆਂ।
ਪਿੰਡੋਂ ਹੀ ਫੋਨ ਆਇਆ।
ਕੀ ਕਹਿੰਦੇ, ਠੀਕ ਠਾਕ ਹੈ ਸਭ?
ਕੌਣ ਆ ਲੱਗਿਆ? ਸਭ ਵਧੀਆ, ਮੰਮੀ ਡੈਡੀ ਵਧੀਆ। ਅਮਨ ਆ ਲੱਗਿਆ।
ਸਭ ਵਧੀਆ। ਅਮਨ
ਉਹੀ ਮੇਰੇ ਬਚਪਨ ਦਾ ਫਰੈਂਡ, ਮਿਲਿਆ ਤੇ ਹੋਇਆ ਤੁਹਾਨੂੰ।
ਅੱਜ ਜਦੋਂ ਆਪਾਂ ਪਿੰਡ ਗਏ ਸੀਗੇ।
ਹਾਂ, ਕਿੰਨੀ ਸੇਵਾ ਕੀਤੀ ਉਹਨੇ ਤੁਹਾਡੀ, ਭੁੱਲ ਗਏ ਹੋ?
ਹਾਂ ਹਾਂ ਹਾਂ, ਮੈਨੂੰ ਤੇਰਾ ਸਾਰਾ ਪਿੰਡ ਘੁਮਾਇਆ ਸੀ ਉਹਨੇ।
ਤੇ ਫੇਰ
ਉਹ ਤੁਹਾਡੇ ਕੋਲ ਉਹਦਾ ਡੈਮ ਹੀ ਨਹੀਂ ਗਾ ਸੀ, ਤੈਨੂੰ ਆਪਣੀ ਸਹੇਲੀ ਮਿਲਣ ਤੋਂ ਫੁਰਸਤ ਨਹੀਂ ਸੀਗੀ।
ਉਹੀ ਵਿਚਾਰੇ ਤੇ ਉਹੀ ਵਿਚਾਰੇ ਨੇ ਤੁਹਾਨੂੰ ਸਾਰੇ ਪਿੰਡ ਘੁਮਾਇਆ ਸੀ।
ਆਹੋ, ਮੈਨੂੰ ਨਹਿਰ ਤੇ ਲੈ ਗਿਆ, ਉੱਥੇ ਡੈਮ ਹੈਗਾ ਤੁਹਾਡੇ ਪਿੰਡ, ਉਹ ਵੀ ਡੈਮ ਤੇ ਲੈ ਗਿਆ ਕਈ ਜਗ੍ਹਾ।
ਹਾਂ, ਤੇ ਵੇਖੋ ਨਾ, ਹੁਣ ਉਹ ਆ ਲੱਗਾ ਵੇ, ਹੁਣ ਸਾਡਾ ਵੀ ਫਰਜ਼ ਹੈ। ਮੰਮੀ ਕਹਿੰਦੇ ਕਿਤੇ ਬਾਹਰ ਕਮਰਾ ਲੈ ਦੇ ਉਹਨੂੰ, ਆਈਲੈਟਸ ਕਰਨੀ।
ਅੱਛਾ ਅੱਛਾ, ਨਹੀਂ ਬਾਹਰ ਫਿਰ ਕਮਰਾ ਲੈਣਾ ਦੱਸ, ਸਾਡੇ ਕੋਲ ਹੈਗਾ ਤੇ ਉੱਪਰਲਾ ਪੋਰਸ਼ਨ ਖਾਲੀ ਹੈ, ਪਰ ਆਪਾਂ ਰਹਿੰਦੇ ਥੱਲੇ ਹੀ ਆ।
ਹਾਂ, ਤੇ ਮੈਂ ਉਹੀ ਤੇ ਕਿਹਾ। ਹਾਂ, ਮੈਂ ਕਿਹਾ ਮੈਂ ਕਿਹਾ ਸਾਡੇ ਵੱਲ, ਕਹਿੰਦੇ ਨਹੀਂ, ਜਵਾਈ ਬੋਲੇਗਾ।
ਕਿ ਜਵਾਈ ਨਹੀਂ ਹੈਗਾ, ਪੁੱਤਰ ਹੈਗਾ ਤੁਹਾਡਾ।
ਮੈਂ ਵੀ ਇਹੀ ਕਿਹਾ, ਮੈਂ ਕਿਹਾ ਵੈਸੇ ਵੀ ਮੈਂ ਜੋ ਕਹਿੰਦਾ ਉਹੀਓ ਮੰਨਦੇ ਹੋ।
ਤੇ ਉਹ ਤੇ ਪੱਕੀ ਗੱਲ ਹੈ। ਤੇਰੀ ਗੱਲ ਪੱਥਰ ਤੇ ਲੀਕ।
ਮੰਨਦੇ ਹੀ ਹੋ। ਪੱਥਰ ਤੇ ਲੀਕ ਤੇ ਨਹੀਂ।
ਤੇ ਹੋਰ ਕੀ ਨਹੀਂ ਗਈ?
ਨਹੀਂ ਨਹੀਂ ਹੈਗੀ।
ਮੈਂ ਕਿਹਾ ਸ਼ਾਇਦ ਨਹੀਂ ਗਈ ਤੇ ਫਿਰ ਫਿਰ ਹੋਰ ਕੀ।
ਕਿਉਂ ਮਿਟਾ ਦੋਗੇ?
ਨਹੀਂ, ਫਿਰ ਹੋਰ ਕੁਝ ਕਹਿ ਦਿੰਦਾ ਨਾ ਫਿਰ ਮੈਂ।
ਅੱਛਾ, ਕੁਛ ਨਾ ਕਹਿਣਾ। ਚਲੋ ਆ ਲਗਾ ਮਨ ਤੇ ਸਮਾਨ ਲੈ ਆਓ ਜਾ ਕੇ।
ਸਮਾਨ ਅੱਜ ਕੱਲ੍ਹ ਫੋਨ ਤੇ ਸਰ ਜੋ ਚਾਹੀਦਾ ਉਹਨੂੰ ਫੋਨ ਤੇ ਹੁਣ ਗੱਲ ਕਰ ਕਰਿਆਨੇ ਨੂੰ ਆ ਬੇਕਰੀ ਨੂੰ ਫੋਨ ਕਰਦੇ, ਜੋ ਚਾਹੀਦਾ, ਕੋਲਡ ਡਰਿੰਕ, ਕੇਕ, ਪੇਸਟਰੀ, ਜੋ ਕੁਝ ਚਾਹੀਦਾ, ਨਮਕੀਨ, ਭੁਜੀਆ, ਫੋਨ ਕਰਕੇ ਮੰਗਾ ਲੈ।
ਠੀਕ ਠੀਕ ਹੈ, ਚਲੋ ਮੈਂ ਮੰਗਾ ਲੈਂਦੀ ਹਾਂ ਹੈਂ।
ਅੱਜ ਕੱਲ੍ਹ ਕਿੱਥੇ ਇਹਨਾਂ ਟਾਈਮ ਦੱਸ ਪੈਸੇ।
ਤੁਹਾਨੂੰ ਕੋਈ ਪ੍ਰੋਬਲਮ ਤੇ ਨਹੀਂ ਨਾ ਹੈਗੀ? ਦਿਲੋਂ ਕਹਿੰਦੇ ਪਏ ਨਾ ਤੁਸੀਂ? ਫਿਰ ਵੀ ਪੁੱਛਣਾ ਇੱਕ ਵਾਰੀ।
ਮੈਂ ਉੱਪਰੋਂ ਉੱਪਰੋਂ ਨਹੀਂ ਕਹਿਣ ਡਿਆ, ਦਿਲ ਦੇ ਅੰਦਰੋਂ ਕਹਿਣ ਡਿਆ।
ਠੀਕ ਹੈ, ਚਲੋ ਠੀਕ ਹੈ ਫਿਰ ਹੈਂ। ਮੈਂ ਵੀ ਕਿਚਨ ਦਾ ਕੰਮ ਕਰ ਲਾਂ, ਉਹਨੇ ਆ ਜਾਣਾ ਹੁਣੇ।
ਹਾਂ, ਚਲੋ ਠੀਕ। ਆਓ ਜੀ।
ਅਮਨ ਨਹੀਂ ਆਇਆ।
ਪੱਲੇ ਨਹੀਂ ਕੁਛ ਵੀ।
ਅਮਨ ਆ ਗਿਆ ਤੂੰ?
ਹਾਂਜੀ, ਸਤਿ ਸ਼੍ਰੀ ਅਕਾਲ। ਹਾਂ।
ਹੈਲੋ ਅਮਨ, ਕੀ ਹਾਲ ਹੈ?
ਹੋਰ ਠੀਕ ਹੈ, ਸਤਿ ਸ਼੍ਰੀ ਅਕਾਲ।
ਮੈਂ ਕਦੋਂ ਦੀ ਵੇਟ ਕਰਦੀ ਪਈ ਸਾਂ।
ਉਹ ਮੈਂ ਥੋੜਾ ਲੇਟ ਹੋ ਗਿਆ, ਤੁਹਾਨੂੰ ਪਤਾ ਬੱਸਾਂ ਬੁੱਸਾਂ ਵਿੱਚ। ਹੋਰ ਠੀਕ ਸਭ?
ਹਾਂ ਹਾਂ।
ਫਿਰ ਕੈਮਰਾ ਰੈਡੀ ਹੋ ਜਾਣਾ।
ਸਟਾਰਟ। ਇਹ ਵੀ ਵੇਟ ਕਰਦੇ ਪਏ ਕਦੋਂ ਦੀ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਅਮਨ, ਕੀ ਹਾਲ ਹੈ?
ਹੋਰ ਕੀ ਹਾਲ ਹੈ? ਠੀਕ ਠਾਕ, ਵਧੀਆ।
ਠੀਕ ਠਾਕ, ਵਧੀਆ।
ਹਾਂਜੀ ਹਾਂਜੀ, ਤੁਸੀਂ ਸੁਣਾਓ, ਠੀਕ ਹੈ?
ਬਸ ਠੀਕ, ਹਾਂ ਹਾਂ, ਠੀਕ ਹੈ, ਵਧੀਆ ਵਧੀਆ।
ਹੋਰ ਚੱਲੀ ਜਾਂਦਾ ਕੰਮ ਕਾਰ?
ਹਾਂ ਹਾਂ, ਮਾਲਕ ਦੀ ਕਿਰਪਾ ਚੱਲੀ ਜਾ ਰਿਹਾ।
ਮੈਂ ਠੰਡਾ ਲੈ ਕੇ ਆਈ ਅਮਨ।
ਤੂੰ ਸੁਣਾ।
ਹਾਂਜੀ, ਠੀਕ ਸਭ। ਹੋਰ ਗਏ ਨਹੀਂ ਅੱਜ?
ਗਏ ਨਹੀਂ ਯਾਰ, ਆ ਗਏ ਆ, ਸ਼ਾਮ ਹੋ ਗਈ ਹੈ। ਆ ਜਾਈਦਾ ਪੰਜ ਵਜੇ ਤੱਕ ਆ ਜਾਈਦਾ ਘਰ।
ਅੱਛਾ ਅੱਛਾ, ਠੀਕ ਹੈ।
ਹਾਂ, ਤੂੰ ਸੁਣਾ, ਸਫ਼ਰ ਠੀਕ ਰਿਹਾ?
ਹਾਂਜੀ ਹਾਂਜੀ, ਬਹੁਤ ਵਧੀਆ।
ਮੁਸ਼ਕਲ ਤਾਂ ਨਹੀਂ ਹੋਈ ਕੋਈ?
ਨਹੀਂ ਨਹੀਂ, ਮੁਸ਼ਕਿਲ ਕਿਉਂ ਨਹੀਂ, ਸ਼ਹਿਰ ਵੈਸੇ ਵੀ ਆਉਣਾ, ਉਹ ਫਿਰ ਪਿੰਡ ਰੋਜ਼ ਜਾਣਾ ਆਉਣਾ ਮੁਸ਼ਕਿਲ ਹੋ ਜਾਂਦੀ ਹੈ।
ਅੱਛਾ ਅੱਛਾ।
ਤਾਂ ਕਰਕੇ ਮੈਂ ਕਿਹਾ ਮੰਮੀ ਹੁਣੀ ਕਹਿੰਦੇ ਸ਼ਹਿਰ ਹੀ ਫਿਰ ਦੇ।
ਹੋਰ ਠੀਕ ਹੈ? ਉੱਥੇ ਮੰਮਾ ਠੀਕ ਹੈ?
ਹਾਂ, ਠੀਕ ਸਭ।
ਉਂਝ ਤੇ ਤੂੰ ਆਣਾ ਹੀ ਨਹੀਂ ਸੀ ਹਨਾ, ਬਹਾਨੇ ਨਾਲ ਹੀ ਆਇਆ।
ਉਂਝ ਕਿੱਥੇ, ਤੁਹਾਨੂੰ ਪਤਾ ਪਿੰਡ ਕੰਮ ਕਾਰ ਤੇ ਨਿਕਲਿਆ ਨਹੀਂ ਜਾਂਦਾ।
ਹੂੰ।
ਪੜ੍ਹ ਲੈ ਪੜ੍ਹ।
ਚਲ ਬਾਹਰ ਜਾਣ ਦੀ ਤਿਆਰੀ ਹੈ?
ਆ ਮੰਮੀ ਹੁਣੀ ਸੋਚਣ ਦੇ, ਮਾਮੇ ਹੁਣੀ ਸਾਰੇ ਉੱਥੇ ਹੀ ਆ।
ਅੱਛਾ।
ਤੂੰ ਆਈਲੈਟਸ ਕਹਿੰਦੇ ਸੀ ਕਰ ਲਾ।
ਹੂੰ।
ਫਿਰ ਮੈਂ ਕਿਹਾ ਚੱਲ ਕਰ ਲੈਂਦੇ ਆ। ਵੈਸੇ ਮੇਰਾ ਤਾਂ ਨਹੀਂ ਚੱਲ ਦਿਲ ਕਰਦਾ ਜਾਣ ਨੂੰ, ਪਰ ਸਾਰੇ ਕਹੀ ਜਾਂਦੇ।
ਸਾਰੇ ਬਾਹਰ ਹੀ ਜਾਈ ਜਾਂਦੇ ਨੇ, ਸਾਰੇ ਬਾਹਰ ਹੀ ਜਾਈ ਜਾਂਦੇ, ਪੰਜਾਬ 'ਚ ਕੌਣ ਰਹੇਗਾ?
ਉਹੀ ਤੇ ਕਹਿੰਦਾ, ਸਾਰੇ ਬਾਹਰ ਚੱਲ ਜਾਣਗੇ ਤੇ ਕੰਮ ਕਾਰ ਕਿਹਨੇ ਕਰਨਾ ਇੱਥੇ?
ਉਹੀ ਉਹੀ ਤੇ ਕਹਿੰਦੀ ਪਈ ਆ।
ਪਰ ਲੋਕੀ ਸਾਰੀ ਜਨਰੇਸ਼ਨ ਇਸ ਤਰ੍ਹਾਂ ਨਹੀਂ ਨਾ ਸੋਚਦੀ। ਲੋਕੀ ਵੀ ਸੋਚਦੇ, ਹਰ ਕੋਈ ਆਪਣਾ ਵੇਖਦਾ ਕੰਮ।
ਮੈਨੂੰ ਤਾਂ ਸਮਝ ਨਹੀਂ ਆਉਂਦੀ ਪੰਜਾਬ ਦਾ ਹਾਲ ਕੀ ਹੋਏਗਾ ਕਿ ਨਹੀਂ।
ਚਲੋ ਜੋ ਵੀ ਹੈ, ਪਰ ਜਿਹਦੀ ਇੱਛਾ ਹੈਗੀ ਜਾਣ ਦੀ, ਜੋ ਲੋਕਾਂ ਵੱਲ ਇੱਕ ਦੂਜੇ ਵੱਲ ਵੇਖ ਕੇ ਜ਼ਿਆਦਾ ਇੱਛਾ ਜਾਗ ਜਾਂਦੀ ਹੈ ਬਾਹਰ ਜਾਣ ਦੀ।
ਮੈਂ ਤੇ ਕਹਿੰਦੀ ਇੰਜ ਕਰਨਾ ਚਾਹੀਦਾ ਹੈ ਅਮਨ, ਦੋ ਚਾਰ ਸਾਲ ਲਾ ਆਉਣੇ ਚਾਹੀਦੇ ਬਾਹਰ, ਕਮਾ ਕਮੂ ਕੇ ਬੰਦਾ ਆ ਜਾਵੇ ਆਪਣੇ ਪੰਜਾਬ ਵਿੱਚ।
ਤੋ ਏਦਾਂ ਹੀ ਕਰਨਾ, ਮੈਂ ਇੱਕ ਵਾਰੀ ਫਾਰਮੈਲਿਟੀ ਜੀ ਕਰਨੀ, ਮੰਮੀ ਹੁਣੀ ਕਹਿੰਦੇ ਜਾ ਜਾ, ਮੈਂ ਥੋੜੀ ਦੇਰ ਜਾ ਕੇ ਫਿਰ ਕੰਮ ਇੱਥੇ ਹੀ ਕਰਨਾ।
ਹਾਂ, ਕੰਮ ਇੱਥੇ ਹੀ ਕਰਨੀ।
ਚਲੋ ਠੀਕ ਹੈ, ਇੱਥੋਂ ਦੀ ਮਿੱਟੀ ਜਿਹੜੀ ਹੈ ਨਾ, ਉਹ ਕਿਧਰੇ ਨਹੀਂ ਲੱਭਣੀ।
ਹੂੰ ਉਹ ਪੰਜਾਬ ਵਰਗੀ ਮੌਜ ਨਾ ਕਿਤੇ ਨਹੀਂ ਹੈਗੀ।
ਉਹ ਇੱਥੋਂ ਵਰਗੀ ਰੀਸ ਕੋਈ ਨਹੀਂ ਹੈਗੀ।
ਤੇ ਹੋਰ ਕੀ।
ਰੋਟੀ ਬਣਾਵਾਂ?
ਨਹੀਂ, ਰੋਟੀ ਨਹੀਂ ਹਾਲੇ ਖਾਣੀ, ਮੈਨੂੰ ਥਕਾਵਟ ਬੜੀ ਹੋਈ ਹੈ, ਮੈਂ ਥੋੜੀ ਰੈਸਟ ਕਰਨੀ ਹੈ।
ਰੈਸਟ ਕਰਨੀ ਹੈ। ਭੁਜੀਆ ਤੇ ਲੈ ਲੈ।
Gurpreet ਅ, Gurpreet ਹੈ, ਪੀ ਲਾ ਤੂੰ। ਮੈਂ ਮੈਂ ਮੇਰਾ ਦਿਲ ਨਹੀਂ ਕਰਦਾ, ਤੂੰ ਪੀ ਲਾ।
ਨਹੀਂ ਬਸ।
ਹੋਰ ਸੁਣਾਓ ਨਵੀਂ ਤਾਜ਼ੀ?
ਹਾਂਜੀ, ਠੀਕ ਸਭ।
ਇਹ ਇਹਨੂੰ ਆਪਣਾ ਘਰ ਹੀ ਸਮਝਣਾ, ਕੋਈ ਓਪਰਾ ਨਹੀਂ ਸਮਝਣਾ। ਕਿਸੇ ਚੀਜ਼ ਦੀ ਉੱਪਰ ਪੋਰਸ਼ਨ ਸਾਡਾ ਖਾਲੀ ਹੈ।
ਠੀਕ ਹੈ ਜੀ।
ਇਹਨਾਂ ਨੂੰ ਉੱਪਰ ਦਿਖਾ ਦੀ ਹੁਣੇ ਹੈ।
ਹਾਂਜੀ।
ਤੇ ਆਪਣਾ ਘਰ ਸਮਝਣਾ, ਮੈਂ ਕੋਈ ਬੇਗਾਨਾ ਨਹੀਂ ਸਮਝਣਾ। ਕਿਸੇ ਚੀਜ਼ ਦੀ ਲੋੜ ਹੋਵੇ, ਬਿਨਾਂ ਝਿਜਕ ਦੇ ਮੰਗ ਲੈਣੀ ਹੈ, ਕਹਿ ਦੇਣਾ। ਮੈਨ- ਮੈਨੂੰ ਮੇਰੇ ਕੋਲ ਸੰਗ ਆਉਂਦੀ ਤੇ ਇਹਨੂੰ ਕਹਿ ਦੇਣਾ।
ਨਹੀਂ ਨਹੀਂ, ਕੋਈ ਗੱਲ ਨਹੀਂ।
ਲੈ, ਇਹਨੇ ਮੇਰੇ ਕੋਲ ਕਾਹਦਾ ਸ਼ਰਮਾਣਾ? ਤੁਸੀਂ ਵੀ ਨਾ ਕੀ ਗੱਲਾਂ ਕਰਦੇ ਹੋ?
ਬਚਪਨ 'ਚ ਆਪਾਂ ਇਕੱਠੇ ਹੀ ਖੇਡਦੇ ਰਹੇ ਹਾਂ।
ਆਹ।
ਹਾਂ, ਕੋਈ ਆਪਣਾ ਘਰ ਸਮਝ ਕੇ ਰਹਿਣਾ ਵਾ, ਕੋਈ ਗੱਲ ਹੀ ਨਹੀਂ ਹੈ।
ਆਹ।
ਕੋਈ ਗੱਲ ਨਹੀਂ, ਅੱਜ ਕੱਲ੍ਹ ਮਾਹੌਲ ਇਦਾਂ ਦਾ ਹੋ ਗਿਆ, ਬਚ ਸਾਡੇ ਉੱਥੇ ਹੁੰਦਾ ਨਹੀਂ ਪਿੰਡਾਂ ਵਿੱਚ।
ਠੀਕ ਹੈ।
ਕਦੀ ਇਹਨਾਂ ਨੇ ਸਾਡੇ ਵੱਲ ਸੌ ਜਾਣਾ, ਅਸੀਂ ਇੱਧਰ ਸੌ ਜਾਣਾ,
ਹੂੰ।
ਆਹ।
ਇਕੱਠੇ ਹੀ ਅਸੀਂ ਸਾਰੇ, ਸਾਡੀ ਮਤਲਬ ਕਿ ਇੱਕ ਵਿਹੜਾ ਸਾਰਾ ਆਪਣਾ ਹੀ ਪਰਿਵਾਰ ਹੈਗਾ ਸੀ, ਫੈਮਿਲੀ ਤਰ੍ਹਾਂ ਤਰ੍ਹਾਂ ਹੀ ਰਹਿੰਦੇ ਆ।
ਹੂੰ। ਫੈਮਿਲੀ ਦੀ ਤਰ੍ਹਾਂ ਤਾਂ ਹੀ ਤੇ ਇੰਜ ਥੋੜੀ ਕਿਸੇ ਤੇ ਵਿਸ਼ਵਾਸ ਕੀਤਾ ਜਾਂਦਾ।
ਹਾਂ, ਚਲੋ ਠੀਕ ਹੈ, ਵਧੀਆ ਗੱਲ।
ਤੁਹਾਨੂੰ ਪਤਾ ਹੀ। ਚੱਲ ਅਮਨ, ਤੂੰ ਰੈਸਟ ਕਰ ਲੈ ਥੋੜੀ ਦੇਰ ਹੈਂ, ਫਿਰ ਰੋਟੀ ਬਣਾ ਲੈ।
ਚਲੋ ਹਾਂ, ਉੱਪਰ ਜੀ ਮੇਰਾ ਫਿਰ।
ਆ ਜਾ, ਦਿਖਾ ਦੇ ਉੱਪਰ।
ਹਾਂ, ਉੱਪਰ ਹੀ ਹੈ। ਚੱਲ ਮੈਂ ਆਈ।
ਉੱਪਰ ਰੈਸਟ ਰੈਸਟ ਕਰ ਲੈ।
ਚਲੋ ਕੋਈ ਨਹੀਂ, ਮਿਲਦੇ ਆਪਾਂ ਬਾਅਦ ਚ। ਹਾਂਜੀ, ਥਕਾਵਟ ਬੜੀ ਹੋਈ।
ਹਾਂ, ਚੱਲ ਠੀਕ ਹੈ, ਠੀਕ ਹੈ, ਰੈਸਟ ਕਰ।
ਆ ਜਾ ਅਮਨ। ਵਧੀਆ ਨਾ ਉੱਪਰ ਦਾ ਪੋਰਸ਼ਨ, ਤੂੰ ਆਰਾਮ ਨਾਲ ਜਿਵੇਂ ਮਰਜ਼ੀ, ਉੱਪਰ ਹੀ ਬਾਥਰੂਮ ਬਣਿਆ ਹੈ।
ਹਾਂ, ਘਰ ਤੇ ਬਹੁਤ ਵਧੀਆ ਬਣਾਇਆ ਨਾ।
ਹਾਂ, ਉੱਪਰ ਹੀ ਬਾਥਰੂਮ ਅਟੈਚ ਹੀ ਹੈ।
ਮੈਂ ਥੋੜੀ ਰੈਸਟ ਕਰ ਲਾਂ ਫਿਰ, ਪਿੰਡ ਦੀਆਂ ਕਿੰਨੀਆਂ ਗੱਲਾਂ ਕਰਨੀਆਂ ਮੈਂ।
ਹੂੰ, ਮੈਨੂੰ ਤੇ ਵਿਆਹ ਹੀ ਤੈਨੂੰ ਪਤਾ ਪਿੰਡ ਦੀਆਂ ਗੱਲਾਂ ਸੁਣਨ ਦਾ ਵੀ ਬੜਾ ਸ਼ੌਂਕ ਹੈ।
ਹੋਰ ਹਾਂ, ਤੂੰ ਆਉਂਦੀ ਵੀ ਨਹੀਂ ਹੁਣ ਜਿਉਂ ਵਿਆਹ ਆਇਆ, ਪਤਾ ਨਹੀਂ ਕੀ ਹੋ ਗਿਆ ਤੈਨੂੰ।
ਕੀ ਕਰਾਂ, ਇਹਨਾਂ ਕੋਲ ਟਾਈਮ ਹੀ ਨਹੀਂ ਹੁੰਦਾ। ਤੂੰ ਕਿਹੜਾ ਕਦੀ ਲੈਣ ਆਇਆ ਮੈਂ? ਹਾਂ।
ਚੱਲ ਕੋਈ ਨਹੀਂ, ਹੁਣ ਮੈਂ ਆ ਗਿਆ ਨਾ ਇੱਥੇ।
ਹਾਂ, ਚੱਲ ਠੀਕ ਹੈ।
ਚੱਲ ਠੀਕ ਹੈ।
ਤੂੰ ਰੈਸਟ ਕਰ, ਮੈਂ ਰੋਟੀ ਬਣਾਈ ਦੀ।
ਠੀਕ।
ਹਾਂ, ਦੱਸ ਫਿਰ ਉਹ ਕੁੜੀ ਦਾ ਕੀ ਹਾਲ ਹੈ ਜਿਹਦੇ ਪਿੱਛੇ ਤੂੰ ਜਾਂਦਾ ਸੀ? ਮੇਰਾ ਤੇ ਵਿਆਹ ਹੋ ਗਿਆ।
ਯਾਰ, ਉਹਦਾ ਕੀ ਬਣਨਾ ਸੀ, ਲੜਾਕੂ ਜਿਹੀ ਹੈਗੀ ਸੀ, ਮੈਂ ਲੜਦਾ ਰਿਹਾ ਲੜਦਾ ਰਹੀ।
ਕਿੰਨਾ ਟਾਈਮ ਹੋ ਗਿਆ, ਮੇਰਾ ਆਫਿਸ ਜਾਣ ਦਾ ਟਾਈਮ ਹੋ ਗਿਆ ਏ।
ਲੜਾਕੂ?
ਕਿੱਥੇ ਰਹੀ? ਗੱਲਾਂ ਹੀ ਮਾਰੀ ਜਾਂਦੀ ਉੱਪਰ ਪਈ।
ਚੰਗਾ ਸੁਭਾਅ।
ਉਹ ਵੇਖਣ ਨੂੰ ਚੰਗੀ ਲੱਗਦੀ ਸੀ ਤੈਨੂੰ ਮੈਂ ਕਈ ਵਾਰ ਕਹਿੰਦਾ ਰਿਹਾ, ਤੂੰ ਮੰਨੀ ਨਹੀਂ, ਮੈਂ ਤੇਰੇ ਨਾਲ ਹੀ ਕਰਾ ਲੈਣਾ ਸੀ।
ਜਾ ਨਾ, ਮਜ਼ਾਕ ਨਾ ਕਰਿਆ ਕਰ ਤੂੰ ਵੀ ਨਾ ਐਵੇਂ। ਮੇਰੇ ਤੈਨੂੰ ਚੰਗੀ ਲੱਗਦੀ ਹੈ ਮਜ਼ਾਕ ਕਰਨਾ।
ਘਰੋਂ ਆਫਿਸ ਜਾਂਦਾ ਵਾਂ ਤਾਂ ਕੋਠੇ ਚੜ੍ਹੀ ਹੁੰਦੀ ਹੈ।
ਤੇ ਮਜ਼ਾਕ ਹੁਣ ਕਿਹਦੇ ਨਾਲ ਕਰਾਂ ਮੈਂ?
ਚੱਲ ਫਿਰ ਕੀ, ਫਰੈਂਡ ਅਸੀਂ ਬੈਸਟ ਫਰੈਂਡ ਆ, ਸਾਡੇ ਸਾਡੀ ਸੋਚ ਇਹੋ ਜਿਹੀ ਨਹੀਂ।
ਆਫਿਸ ਤੋਂ ਘਰ ਆਉਂਦਾ ਵਾਂ ਤਾਂ ਉੱਪਰ ਚੜ੍ਹੀ ਹੁੰਦੀ ਹੈ। ਇਹਨਾਂ ਦੀ ਗੱਲਾਂ ਹੀ ਨਹੀਂ ਮੁੱਕਦੀਆਂ।
ਚੱਲ ਕੋਈ ਨਹੀਂ, ਹੁਣ ਮੈਂ ਆ ਗਿਆ ਸ਼ਹਿਰ, ਹੁਣ ਇੱਥੇ ਕੋਈ ਵਧੀਆ ਏਰੀਆ ਵੇਖੂੰਗਾ ਹਨਾ।
ਮੈਂ ਤੇ ਮੈਨੂੰ ਤਾਂ ਸਮਝ ਨਹੀਂ ਕਰਦੇ ਕੀ ਪਏ ਆ।
ਹਾਂ, ਮੈਂ ਤਾਂ
ਮੈਂ ਤੇ ਵਕਤ ਹੀ ਪਾ ਲਿਆ ਇਹਨੂੰ ਘਰ ਸੱਦ ਕੇ।
ਮੈਂ ਇੱਥੇ ਹੀ ਸੈੱਟ ਹੋ ਜਾਣਾ, ਮੈਂ ਪਿੰਡ ਜਾਇਆ ਨਹੀਂ ਕਰਨਾ।
ਪਿੰਡ ਨਹੀਂ ਆਉਣਾ ਤੂੰ?
ਉਹ Gurpreet ਆਇਆ ਯਾਰ ਥੱਲੇ, ਮੈਂ ਆਫਿਸ ਆਣਾ ਮੈਂ। ਜਲਦੀ ਆ ਥੱਲੇ।
ਹਾਂ ਅਮਨ, ਕਿੰਨਾ ਵਧੀਆ ਦਿਨ ਸੀ ਨਾ ਉਹ।
ਮੈਨੂੰ ਲੱਗਦਾ ਭਾਈ ਆਵਾਜ਼ ਦੇ ਹੁੰਦੇ।
ਵੱਜ ਦਿੰਦੇ।
Gurpreet
ਹਾਂ, ਮੈਂ ਹੋ ਕੇ ਆਈ ਹਾਂ।
ਆ ਥੱਲੇ ਆ ਜਲਦੀ।
ਹੋ ਕੇ ਆਉਂਦੀ ਮੈਂ ਹੈਂ। ਚਲ ਠੀਕ ਹੈ, ਮੈਂ ਆਈ ਹਾਂ, ਬੈਠਾ ਰਹਿ, ਮੈਂ ਆਉਂਦੀ।
ਚਲੋ। ਉਹ Gurpreet ਆਇਆ ਯਾਰ, ਆਨੀ ਆ ਕਿ ਮੈਂ ਜਾਵਾਂ?
ਆ ਗਈ ਆ, ਕਾਹਦੀ ਪਸੂੜੀ ਪਾਈ ਤੂੰ?
ਕਿੰਨੀਆਂ ਆਵਾਜ਼ਾਂ ਮਾਰ ਲਈਆਂ ਤੈਨੂੰ ਮੈਂ।
ਤੇ ਕੀ ਹੋ ਗਿਆ? ਮੈਂ ਕੋਠੇ ਸਾਂ,
ਯਾਰ ਨਾਸ਼ਤਾ ਦੇ ਮੈਨੂੰ, ਮੈਂ ਉਹ ਲੇਟ ਹੋਣ ਡਿਆ ਵਾਂ।
ਅਮਨ ਕੋ ਬੈਠੀ ਸਾਂ।
ਉਹ ਬੈਠੀ ਠੀਕ ਹੈ, ਮੈਂ ਨਾਸ਼ਤਾ ਦੇ ਜਲਦੀ ਕਰ।
ਬਣਾਵਾ ਨਾਸ਼ਤਾ? ਦਸ ਮਿੰਟ ਲੱਗਣੇ, ਆਟਾ ਵੀ ਨਹੀਂ ਗੁੰਨਿਆ ਮੈਂ।
ਟਾਈਮ ਵੇਖਿਆ ਕਿੰਨਾ ਹੋ ਗਿਆ?
ਤਾਂ ਗੱਲਾਂ ਵਿੱਚ ਪਤਾ ਨਹੀਂ।
ਮੈਂ ਆਫਿਸ ਗੱਲਾਂ ਹੋਰ ਵੀ ਕੰਮ ਕਰ ਲਿਆ, ਹੋਰ ਘਰ ਦਾ ਕੰਮ ਕਿੰਨੇ ਵੇਖਣਾ? ਨਾ ਤੂੰ ਲੰਚ ਬਣਾਇਆ ਮੇਰਾ, ਨਾ ਮੇਰਾ ਨਾਸ਼ਤਾ ਬਣਾਇਆ।
ਸੌਰੀ, ਮੈਂ ਚੇਤਾ ਭੁੱਲ ਗਈ।
ਰਹਿਣ ਦੇ, ਮੈਂ ਜਾ ਖਾ ਲਾਂਗਾ ਦੁਕਾਨ ਤੇ ਜਾ ਕੇ।
ਨਹੀਂ ਤਾਂ ਮੈਂ ਬਣਾ ਦਾਂ, ਦਸ ਮਿੰਟ ਰੁਕ ਜਾਓ।
ਹਾਂ ਛੱਡ, ਮੈਂ ਉੱਥੇ ਜਾ ਕਰ ਲਾਂਗਾ।
ਦਸ ਮਿੰਟ ਰੁਕ ਜਾਓ।
ਉਹ ਨਹੀਂ, ਮੇਰੇ ਕੋਲ ਟਾਈਮ ਨਹੀਂ ਗਾ, ਤੈਨੂੰ ਨਹੀਂ ਪਤਾ ਲੱਗਦਾ ਟਾਈਮ ਤੇ ਚੀਜ਼ ਦਾ? ਤੂੰ ਆ ਵੇਖ, ਸਵੇਰੇ ਵੀ ਉੱਪਰ ਵੀ, ਸਵੇਰੇ ਵੀ ਉੱਪਰ ਤੇ ਸ਼ਾਮੀ ਵੀ ਉੱਪਰ। ਥੱਲੇ ਜਿਹੜੇ ਬੈਠੇ ਉਹਨਾਂ ਦੀ ਵੀ ਕੇਅਰ ਕਰ ਲਓ।
ਸੌਰੀ ਯਾਰ, ਗੁੱਸਾ ਨਾ ਕਰਨਾ। ਚੱਲ ਮੈਂ ਅਮਨ ਕੋਲ ਜਾਂਦੀ ਕੋਲ। ਲੈ, ਇਹ 'ਚ ਕੀ ਲੱਗਦਾ ਮੈਨੂੰ?
ਪੁਰਾਣੀਆਂ ਯਾਦਾਂ ਵੇਲਾ ਕਿੰਨੀਆਂ ਵਧੀਆ ਹੁੰਦੀਆਂ ਨਾ।
ਡਿਲੀਟ ਕਰ ਦੇਣੀਆਂ ਸੀ, ਇੰਨੀਆਂ ਫੋਟੋਆਂ ਕਿਉਂ ਰੱਖੀਆਂ ਫੋਨ ਵਿੱਚ?
ਨਹੀਂ, ਯਾਦਾਂ ਦੀ ਯਾਦਾਂ ਹੀ ਹੁੰਦੀ ਹੈ ਤੇ।
ਹਾਂ, ਲੈ, ਇਹ ਹੋਲੀ ਦੀਆਂ ਫੋਟੋਆਂ ਹੀ।
ਮੈਂ ਸਾਰੇ ਆਪਣੇ ਫਰੈਂਡਾਂ ਦੇ ਰੱਖੀਆਂ, ਸਪੈਸ਼ਲੀ ਤੇਰੀਆਂ ਦੇ ਸਾਂਭ ਕੇ ਰੱਖੀਆਂ।
ਲੈ, ਤੇਰੇ ਖਾਸ ਫਰੈਂਡ ਨਾ ਸਾਹਮਣੇ ਹੀ ਹੈ।
ਠੀਕ ਹੈ ਨਾ? ਇਹ ਮੈਂ ਫੋਟੋ ਵੱਡੀਆਂ ਕਰਾ ਕੇ ਨਾ ਆਪਣੇ ਘਰ ਆਪਣੇ ਕਮਰੇ 'ਚ ਲਾਉਣੀਆਂ ਜਦੋਂ ਮੇਰਾ ਵਿਆਹ ਹੋ ਗਿਆ।
ਵਿਆਹ ਹੋ ਗਿਆ ਤੇ ਆਪਣੀ ਵਹੁਟੀ ਦੀਆਂ ਲਾਈ, ਮੇਰੀਆਂ ਕਿਉਂ ਲਾਣੀ ਹੈ? ਮੈਂ ਤੂੰ ਵੀ ਸ਼ਦਾਈ ਹੈ। ਹਾਂ।
ਦਸ ਪੰਦਰਾਂ ਮਿੰਟ ਮੈਨੂੰ ਹੋ ਗਏ ਨੇ, ਇਹਨਾਂ ਨੂੰ ਪਤਾ ਹੀ ਨਹੀਂ ਘਰ ਕੋਈ ਆਇਆ ਵਾ, ਵੇਖਿਆ ਹੀ ਨਹੀਂ, ਇੰਨੇ ਧਿਆਨ ਇੰਨੇ ਗੱਲਾਂ 'ਚ ਮਸਤ ਹੈ। ਤੇ ਇਹ ਵੀ ਭਲਵਾਨ ਕਿਤੇ ਜਾਂਦਾ ਹੀ ਨਹੀਂ ਹੈ, ਨਾ ਉਹਨੂੰ ਆਈਲੈਟਸ ਕਰਨ ਆਇਆ, ਇੱਥੇ ਹੀ ਬੈਠਾ ਹੈ, ਸਵੇਰੇ ਵੀ ਤੇ ਸ਼ਾਮੀ ਵੀ। ਇਹ ਕਦੀ ਉਹ ਇਹ ਘਰ ਦੀ ਮੇਰੀ ਉੱਪਰ ਚੱਲ ਜਾਂਦੀ ਹੈ, ਕਦੀ ਉਹ ਥੱਲੇ ਆ ਕੇ ਬਹਿ ਜਾਂਦਾ। ਇੰਨੇ ਦੋਵੇਂ ਆਪਣੀਆਂ ਗੱਲਾਂ ਬਾਤਾਂ 'ਚ ਮਸਰੂਫ ਹੋ ਗਏ ਨੇ ਕਿ ਮੇਰਾ ਖਿਆਲ ਹੀ ਭੁੱਲ ਗਿਆ। ਨਾ ਕੋਈ ਲੰਚ ਬਣਾਉਣ ਦਾ ਫਿਕਰ ਹੈ, ਨਾ ਕੋਈ ਬ੍ਰੇਕਫਾਸਟ ਦਾ ਫਿਕਰ ਹੈ, ਨਾ ਰਾਤੀ ਆਉਣਾ ਤੇ ਰੋਟੀ ਵੀ ਕਦੀ ਕਹਿੰਦੇ ਬਾਜ਼ਾਰੋਂ ਲਿਆਓ ਜਾ ਕੇ, ਮੈਂ ਬਣਾਈ ਨਹੀਂ। ਸਾਰੀ ਦਿਹਾੜੀ ਗੱਲਾਂ ਮਾਰਦੇ ਰਹਿੰਦੇ ਹੈ। ਮੈਨੂੰ ਤਾਂ ਕੰਮ ਗੱਲ ਇਹਨਾਂ ਦੀ ਸਹੀ ਲੱਗਣ ਨਹੀਂ ਡਈ। ਇੱਕ ਦੂਜੇ ਪ੍ਰਤੀ ਲੱਗੇ ਦੋਵੇਂ ਜਣੇ, ਉਹ ਉਹਨਾਂ ਗੱਲਾਂ ਮਾਰੀ, ਉਹ ਉਹਨਾਂ ਗੱਲਾਂ ਮਾਰੀ ਜਾਂਦੀ। ਮੈਨੂੰ ਤਾਂ ਸਮਝ ਨਹੀਂ ਆਉਂਦੀ ਕੁਛ ਵੀ ਇਹਨਾਂ ਦੀ। ਮੈਨੂੰ ਤਾਂ ਦਾਲ 'ਚ ਕੁਛ ਕਾਲਾ ਨਜ਼ਰ ਆਉਣ ਡਿਆ ਵਾ। ਵੇਖਦਾ ਮੈਂ ਬਾਹਰ ਜਾ ਕੇ ਕੀ ਕਹਿੰਦੇ। ਉਹ ਕੋਈ ਆਪਣੀ ਜ਼ਿੰਦਗੀ ਦੇ ਬਾਹਰ ਵੀ ਆਇਓ ਕਰੋ, ਕੋਈ ਵੇਖ ਵੀ ਲਓ ਕੋਈ ਆਇਆ ਗਿਆ ਵਾ।
ਕਿੱਦਾਂ, ਠੀਕ ਹੈ ਨਾ?
ਤੁਸੀਂ ਕਦੋਂ ਆਏ?
ਤੁਸੀਂ ਕਦੋਂ ਆਏ? ਇੱਧਰੋਂ ਆਇਆ ਮੈਂ ਤੇ ਇੱਥੇ ਇੱਥੋਂ ਲੰਘ ਕੇ ਗਿਆ ਵਾਂ।
ਇੱਧਰੋਂ? ਬਾਹਰੋਂ ਇੱਧਰ ਦਾ ਰਸਤਾ ਕਿੱਦਾਂ ਗਿਆ?
ਪੰਦਰਾਂ ਵੀਹ ਮਿੰਟ ਹੋ ਗਏ ਮੈਨੂੰ, ਇੰਨੇ ਤੁਸੀਂ ਬਿਜ਼ੀ ਹੋ ਗੱਲਾਂ ਮਾਰਨ 'ਚ।
ਅਮਨ, ਤੈਨੂੰ ਪਤਾ ਲੱਗਿਆ ਕਦੋਂ ਲੱਗੀ ਹੈ?
ਸਾਨੂੰ ਪਤਾ ਹੀ ਨਹੀਂ ਲੱਗਾ। ਅਸੀਂ ਭਾਜੀ ਉਹ ਫੋਟੋਆਂ ਵੇਖਣ ਦੇ ਨਾ ਪੁਰਾਣੀਆਂ, ਤਾਂ ਕਰਕੇ ਪਤਾ ਹੀ ਨਹੀਂ ਲੱਗਾ ਸਾਨੂੰ।
ਪੁਰਾਣੀਆਂ ਫੋਟੋਆਂ ਵੇਖਣ ਦੇ।
ਆਪਾਂ ਬਚਪਨ ਦੀ ਫੋਟੋਆਂ ਵੇਖਦੇ ਪਏ ਸੀਗੇ। ਆਓ, ਤੁਸੀਂ ਵੀ ਵੇਖੋ।
ਜਾਂ ਪਾਣੀ ਲਿਆ। ਪਤਾ ਕੁਛ ਲੱਗਦਾ ਤੁਹਾਨੂੰ ਕਿਸੇ ਵੀ ਨਹੀਂ, ਪਤਾ ਨੀ ਕਿੱਥੇ ਧਿਆਨ ਰਹਿੰਦਾ ਤੇਰਾ ਅੱਜ ਕੱਲ੍ਹ।
ਲੈ ਕੇ
ਸਾਨੂੰ ਸੱਚੀ ਭਾਈ ਪਤਾ ਹੀ ਨਹੀਂ ਲੱਗਾ ਕਦੋਂ ਗਏ ਜਾਂਦਾ।
ਕਿਉਂ ਲੱਗਣਾ ਪਤਾ ਹੁਣ ਭਰਾ ਤੈਨੂੰ? ਤੂੰ ਜਾਂਦਾ ਨਹੀਂ? ਤੂੰ ਕਹਿੰਦਾ ਆਈਲੈਟ ਤੇ ਜਾਣਾ ਤੇ ਸ਼ੁਰੂ ਨਹੀਂ ਕੀਤਾ ਜਾਣਾ ਜੀ?
ਉੱਥੇ ਬੋਰਿੰਗ ਜਿਹੀਆਂ ਕਲਾਸਾਂ ਹੈਗੀਆਂ, ਮੇਰਾ ਦਿਲ ਨਹੀਂ ਕੀਤਾ, ਮੈਂ ਗਿਆ ਹੀ ਨਹੀਂ ਅੱਜ।
ਤੇ ਕਾਕਾ ਪੜਨ ਆਇਆ ਮੈਂ ਤੇ ਘਰੋਂ ਪੜ੍ਹਨਾ ਵੀ ਤੇ ਜ਼ਰੂਰੀ ਏ। ਹੈ ਕੁਛ ਕਰੇਗਾ ਤੇ ਫੇਰ ਹੀ ਪਾਸ ਹੋਏਗਾ ਚੰਗੇ ਨੰਬਰਾਂ ਨਾਲ।
ਕੋਈ ਨਹੀਂ, ਪੜ੍ਹ ਲੈਣਾ ਆਪਾਂ, ਦੱਸੋ ਭਾਈ ਏਡੀ ਕਿਹੜੀ ਗੱਲ ਆ।
ਗੱਲ ਐਡੀ ਨਹੀਂ ਹੁੰਦੀ ਤੇ ਐਡੀ ਵੀ ਹੁੰਦੀ ਏ, ਤੇ ਇਹ ਤੋਂ ਵੱਡੀ ਵੀ ਹੁੰਦੀ ਏ। ਜੇ ਘਰੋਂ ਪੜ੍ਹਨ ਆਇਆ ਤੇ ਪੜ੍ਹਨ ਪੜ੍ਹਾਈ ਵੱਲ ਧਿਆਨ ਧਿਆਨ ਦੇਣਾ ਵੀ ਜ਼ਰੂਰੀ ਹੁੰਦਾ ਵਾ।
ਬੜੀ ਪਿਆਸ ਲੱਗੀ ਮੈਨੂੰ।
ਹੋਰ ਮੈਂ ਲਿਆਵਾਂ ਕੁਛ ਖਾਣੇ ਨੂੰ?
ਨਹੀਂ ਬਸ।
ਪਾਣੀ ਨਹੀਂ ਦਿੱਤਾ, ਕੀ ਹੋ ਗਿਆ ਤੈਨੂੰ?
ਉਹ ਲੈ, ਤੂੰ ਉਹਨਾਂ ਵਾਸਤੇ ਪਾਣੀ ਲਿਆਂਦਾ ਨਹੀਂ ਤੂੰ?
ਤੂੰ ਕਦੀ ਗਿਆ ਤੈਨੂੰ ਪਤਾ ਜਦੋਂ।
ਤੇਰਾ ਬਸ ਨਾ ਦਿਮਾਗ, ਤੂੰ ਬਚਪਨ ਤੋਂ ਲੈ ਕੇ ਹੁਣ ਤੱਕ ਨਹੀਂ ਸੁਧਰਿਆ ਤੇਰਾ ਦਿਮਾਗ। ਜਾ
ਹਾਂ ਮੇਰਾ
ਉਹ ਨਹੀਂ ਭਰਾ, ਸੁਧਰਿਆ ਹੀਗਾ, ਤੈਨੂੰ ਵੇਖ ਕੇ ਜ਼ਿਆਦਾ ਵਿਗੜ ਗਿਆ ਲੱਗਦਾ ਮੈਨੂੰ ਉਹਦਾ।
ਪਾਣੀ ਪਿਆ ਉਹਨਾਂ ਨੂੰ। ਉਹ ਫਿਰ
ਇਹਨਾਂ ਦੇ ਮਜ਼ਾਕ ਕਰਨ ਦੀ ਆਦਤ, ਤੂੰ ਨਾ ਗੁੱਸਾ ਕਰਿਆ ਕਰ। ਮੈਂ ਲੈ ਕੇ ਆਈ।
ਚੱਲ ਪਾਣੀ ਪਿਆ, ਠੰਡਾ ਪਿਆ ਮੈਨੂੰ, ਗਰਮ ਪਿਆਦਾ ਲੱਗਦਾ।
ਗੁਆਚੀ ਗਾਂ ਬਣੀ ਤੂੰ ਤੇ। ਪਾਣੀ ਮੰਗਿਆ ਤੇ ਪਾਣੀ ਉਹਨੂੰ ਲਿਆ ਕੇ ਫੜਾਤਾ, ਦੱਸ ਮੈਨੂੰ। ਜਲਦੀ ਲਿਆ।
ਚਲ ਕੱਟੋ।
ਸਟਾਰਟ।
ਇੱਧਰ ਹੀ ਬਹਿ ਜਾ।
ਹਾਏ ਛੱਡ ਅਮਨ ਮੇਰੀ ਚੁੰਨੀ।